ਨੇ ਦੇਖੋ ਜੀ, ਆਮ ਇਹ 10-15 ਰੁਪਏ ਵਾਲੀਆਂ ਚੀਜ਼ਾਂ ਇਹ। ਜਿਹੜਾ ਤੁਸੀਂ ਆਪਰੇਸ਼ਨ 35-40 ਹਜ਼ਾਰ ਰੁਪਏ ਆਪਰੇਸ਼ਨ ਤੇ ਲਾਉਂਦੇ ਆ, ਫਿਰ 2 ਮਹੀਨੇ ਤੁਸੀਂ ਬੈੱਡ ਤੇ ਪੈਂਦੇ ਆ, ਤੁਰਨ ਜੋਗੇ ਨਹੀਂ। ਤੁਹਾਡਾ ਉਧਰੋਂ ਜਿਹੜਾ ਡਿਊਟੀ ਵੀ ਬੰਦੇ ਦੀ ਛੱਡੀ ਜਾਂਦੀ ਹੈ ਤੇ ਦੂਜਾ ਨੰਬਰ ਇਹ ਆ ਸਰੀਰ ਵੀ ਜਿਹੜਾ ਖਰਾਬ ਹੁੰਦਾ। ਸਫਾਈ ਨਾ ਹੋਣ ਕਰਕੇ ਜਿਹੜਾ ਅੰਦਰ ਸਾਡਾ ਇੱਕ ਤਰ੍ਹਾਂ ਦਾ ਤੁਸੀਂ ਕਿਸੇ ਵੀ ਮਸ਼ੀਨ ਦੇ ਉਹ ਇਹ ਆ ਵੀ ਸਾਡਾ ਜਿਹੜਾ ਗੁਰਦਾ ਹੈ ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਇੱਕ ਗੁੰਝਲਦਾਰ ਅੰਗ ਹੈ, ਸਰੀਰ ਦਾ ਔਰਗਨ ਹੈ। ਉੱਥੇ ਜਾ ਕੇ ਜਦੋਂ ਕ੍ਰਿਸਟਲ ਅੜਦਾ ਹੈ, ਜਾਂ ਤਾਂ ਉਹ ਚੱਲਦਾ ਰਹੇ, ਬਲੱਡ ਫਲੋ ਹੁੰਦਾ ਰਹੇ, ਫਿਰ ਤਾਂ ਦਰਦ ਨਹੀਂ ਹੁੰਦਾ। ਜਦੋਂ ਕਿਸੇ ਨਾਲੀ ਦੇ ਜਾ ਕੇ ਵਿੱਚ ਅੜ ਗਿਆ, ਉੱਥੇ ਫਿਰ ਜਿਹੜਾ ਦਰਦ ਪੈਦਾ ਹੋਣਾ। ਦੇਖੋ ਜੀ, ਕੈਲਸ਼ੀਅਮ ਦੇ ਕਰਕੇ 100% ਪਥਰੀ ਹੁੰਦੀ ਹੈ। ਕੈਲਸ਼ੀਅਮ ਦੀਆਂ ਗੋਲੀਆਂ ਮੈਂ ਇਹ ਕਹਿੰਦਾ ਵੀ ਖਾਣੀਆਂ ਹੀ ਨਹੀਂ ਚਾਹੀਦੀਆਂ। ਦਹੀਂ ਖਾਓ। ਦੇਖੋ ਜੀ, ਆਪਰੇਸ਼ਨ ਕਰਾਉਣਾ ਤਾਂ ਪਥਰੀ ਦਾ ਕੋਈ ਹੱਲ ਨਹੀਂ। ਲੋਕ ਡਾਕਟਰ ਕੀ ਕਰਦੇ ਨੇ, ਗੁਰਦੇ ਦੀ ਪਥਰੀ ਦਾ ਆਪਰੇਸ਼ਨ ਕਰੀ ਜਾਂਦੇ ਨੇ, ਉਧਰ ਬਵਾਸੀਰ ਦਾ ਆਪਰੇਸ਼ਨ ਕਰੀ ਜਾਂਦੇ ਨੇ। ਮੈਂ ਕਿਹਾ ਜਿਹੜੇ ਬੰਦੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਮੂਰਖ ਨੇ। ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ। ਦੇਖੋ, ਇਹ ਸਿਰਫ ਕ੍ਰਿਸਟਲ ਇਕੱਠੇ ਹੋਣ ਨਾਲ ਜਿਹੜੀ ਪਥਰੀ ਹੁੰਦੀ ਹੈ। ਸਾਡੇ ਖਾਣੇ ਦੇ ਵਿੱਚ ਐਦਾਂ ਦੇ ਪਦਾਰਥ, ਗੰਧਲੇ ਤਰੀਕੇ ਦੇ ਪਦਾਰਥ ਜਦੋਂ ਜਮ੍ਹਾਂ ਹੋ ਜਾਂਦੇ ਨੇ, ਜਾਂ ਅਸੀਂ ਕੀ ਕਰਦੇ ਹਾਂ, ਪਾਣੀ ਬਹੁਤ ਘੱਟ ਪੀਂਦੇ ਹਾਂ। ਅੱਜ ਕੱਲ੍ਹ ਹਰੇਕ ਬੰਦਾ ਦੇਖੋ ਬੈਠ ਕੇ ਕੰਮ ਕਰਨ ਵਾਲਾ ਹੈ। ਜਦੋਂ ਬੰਦੇ ਦੇ ਸਰੀਰ ਚੋਂ ਪਸੀਨਾ ਨਹੀਂ ਨਿਕਲਦਾ ਤਾਂ ਸਾਨੂੰ ਪਿਆਸ ਵੀ ਖੁੱਲ੍ਹ ਕੇ ਨਹੀਂ ਲੱਗਦੀ, ਪਿਆਸ ਨਹੀਂ ਖੁੱਲ੍ਹ ਕੇ ਲੱਗਦੀ, ਅਸੀਂ ਪਾਣੀ ਵੀ ਘੱਟ ਪੀਂਦੇ ਹਾਂ, ਪਾਣੀ ਘੱਟ ਪੀਂਦੇ ਹਾਂ। ਪਾਣੀ ਘੱਟ ਪੀਣ ਕਰਕੇ ਸਾਡੇ ਗੁਰਦਿਆਂ ਦੀ ਜਿਹੜੀ ਸਫਾਈ ਨਹੀਂ ਹੁੰਦੀ। ਸਫਾਈ ਨਾ ਹੋਣ ਕਰਕੇ ਜਿਹੜਾ ਅੰਦਰ ਸਾਡਾ ਇੱਕ ਤਰ੍ਹਾਂ ਦਾ ਤੁਸੀਂ ਕਿਸੇ ਵੀ ਮਸ਼ੀਨ ਦੇ ਫਿਲਟਰ ਦੀ ਗੱਲ ਕਰ ਲਈਏ, ਆਪਾਂ ਉਹਨੂੰ ਵੀ ਗੱਲ ਕਰ ਲਈਏ, ਜੇ ਆਪਾਂ ਉਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਵਹਾਅ ਨਹੀਂ ਹੈਗਾ ਜਾਂ ਕੁਛ ਕਿਸੇ ਵੀ ਤਰ੍ਹਾਂ ਦਾ ਕਚਰਾ ਆਉਂਦਾ ਉਹਦੇ ਵਿੱਚ, ਸਾਡੇ ਪਾਣੀ ਸਾਡਾ ਅੱਜ ਕੱਲ੍ਹ ਐਦਾਂ ਦਾ ਹੋ ਚੁੱਕਿਆ ਹੈ, ਜਾਂ ਅਸੀਂ ਲਿਕੁਇਡ ਐਦਾਂ ਦੇ ਲੈਂਦੇ ਹਾਂ ਜਾਂ ਕੋਲਡ ਡਰਿੰਕ ਐਦਾਂ ਦੇ ਲੈਂਦੇ ਹਾਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਸੌਫਟ ਡਰਿੰਕ ਜਦੋਂ ਅਸੀਂ ਪੀਂਦੇ ਹਾਂ, ਉਹਦੇ ਵਿੱਚ ਇੱਕ ਤਰ੍ਹਾਂ ਦੇ ਕ੍ਰਿਸਟਲ ਐਦਾਂ ਦੇ ਆ ਜਿਹੜੇ ਸਾਡੇ ਹੌਲੀ ਹੌਲੀ ਜਮ੍ਹਾਂ ਹੋ ਹੋ ਕੇ ਉਹ ਸਾਡੇ ਇੱਕ ਪਥਰੀ ਦਾ ਰੂਪ ਜਿਹੜਾ ਧਾਰਨ ਕਰ ਲੈਂਦੇ ਨੇ, ਜਾਂ ਸਾਡੇ ਬਾਡੀ ਦੇ ਵਿੱਚ ਕੈਲਸ਼ੀਅਮ ਜ਼ਿਆਦਾ ਇਕੱਠਾ ਹੋਣ ਲੱਗ ਜਾਂਦਾ, ਉਹਨੂੰ ਵੀ ਆਪਾਂ ਕਹਿ ਦਿੰਦੇ ਹਾਂ ਵੀ ਗੁਰਦੇ ਦੇ ਵਿੱਚ ਪਥਰੀ ਜਾਂ ਪਿਸ਼ਾਬ ਵਾਲੀ ਥੈਲੀ ਦੇ ਵਿੱਚ ਪਥਰੀ ਹੋ ਗਈ ਸਾਡੇ। ਉਹ ਹੋਣ ਦਾ ਕਾਰਨ ਕੀ ਹੈ? ਬਹੁਤ ਸਾਰੇ ਲੋਕ ਕੀ ਕਰਦੇ ਨੇ, ਬਹੁਤ ਦੇਰ ਦੇਰ ਤੱਕ, ਜਿਵੇਂ ਜੌਬ ਵਾਲੇ ਬੰਦੇ ਨੇ, ਬਹੁਤ ਦੇਰ ਦੇਰ ਤੱਕ ਪਿਸ਼ਾਬ ਰੋਕ ਕੇ ਰੱਖਦੇ ਨੇ, ਜਾਂ ਬਹੁਤ ਲੋਕ ਰਾਤ ਨੂੰ ਉੱਠਣ ਦੇ ਮਾਰੇ ਪਿਸ਼ਾਬ ਰੋਕ ਕੇ ਰੱਖਦੇ ਨੇ, ਜਾਂ ਬਹੁਤ ਲੋਕ ਪਾਣੀ ਬਹੁਤ ਜ਼ਿਆਦਾ ਘੱਟ ਪੀਂਦੇ ਨੇ, ਜਾਂ ਕੀ ਕਰਦੇ ਨੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਫਾਸਟ ਫੂਡ ਬਹੁਤ ਜ਼ਿਆਦਾ ਖਾਂਦੇ ਆ, ਜਾਂ ਹੈਵੀ ਜ਼ਿਆਦਾ ਮਸਾਲੇਦਾਰ ਜਿਨ੍ਹਾਂ ਨੇ ਖਾਣੇ ਖਾਣੇ ਆ, ਜਾਂ ਮੈਦਾ ਬਹੁਤ ਜ਼ਿਆਦਾ ਲੋਕ ਜਿਹੜੇ ਅੱਜ ਕੱਲ੍ਹ ਮੈਦਾ ਖਾਣਾ ਖਾਂਦੇ ਆ। ਤੁਸੀਂ ਇਹ ਕਹਿ ਲਓ ਵੀ ਕਣਕ ਤੋਂ ਵੀ ਆਪਾਂ ਜਦੋਂ ਕਣਕ ਦਾ ਆਟਾ ਵੀ ਪਿਸਾ ਕੇ ਲਿਆਉਂਦੇ ਆ ਤਾਂ ਆਪਾਂ ਹਰ ਵਾਰ ਚੱਕੀ ਵਾਲੇ ਨੂੰ ਇਹ ਕਹਿੰਦੇ ਆ ਜ਼ਿਆਦਾਤਰ ਵੀ ਇਹਨੂੰ ਬਰੀਕ ਕਰਕੇ ਪੀਸੋ। ਜਿੰਨਾ ਤੁਸੀਂ ਹਲਕਾ ਬਰੀਕ ਉਹਨੂੰ ਪਿਸਾਓਗੇ, ਜਿੰਨਾ ਮੈਦਾ ਹੋਊਗਾ ਅੰਦਰ, ਉਹਦੇ ਨਾਲ ਵੀ ਤੁਹਾਡੇ ਜਿਹੜੇ ਪਥਰੀਆਂ ਹੋਣ ਦੇ ਚਾਂਸ ਜਿਹੜੇ ਬਹੁਤ ਜ਼ਿਆਦਾ ਵਧਣਗੇ। ਉਹ ਤੁਹਾਡੀ ਬਾਡੀ ਦਾ ਜਿਹੜਾ ਫਲੂਇਡ ਹੈ ਉਹਨੂੰ ਫਿਲਟਰ ਕਰਨ ਵਾਲਾ ਕੌਣ ਹੈ? ਫਿਲਟਰ ਕਰਨ ਵਾਲੇ ਸਾਡੇ ਸਿਰਫ ਗੁਰਦੇ ਨੇ।
ਠੀਕ ਹੈ।
ਜਿਹੜੀ ਚੀਜ਼ ਫਿਲਟਰ ਕਰੂਗੀ, ਤੁਹਾਡਾ ਗੰਦਮੰਦ ਉਸ ਛੰਨਣੀ ਤੇ, ਉਸ ਜਾਲੀ ਤੇ ਉਸੇ ਜਗ੍ਹਾ ਇਕੱਠਾ ਹੋਊਗਾ ਨਾ ਜਿੱਥੇ ਵੀ ਸਾਡੀ ਬਾਡੀ ਦੇ ਵਿੱਚ ਫਿਲਟਰੇਸ਼ਨ ਹੋਊਗੀ।
ਉਸ ਜਗ੍ਹਾ ਤੇ ਜਿੰਨਾ ਉਹਨੇ ਇੱਕ ਮੰਨ ਲਓ ਆਪਾਂ ਹੁਣ ਚਾਹ ਪੁਣਦੇ ਆ ਜਾਂ ਕੁਝ ਪੁਣਦੇ ਆ, ਸਾਡਾ ਦੁੱਧ ਜਾਂ ਚਾਹ ਜਾਂ ਥੱਲੇ ਚਲੇ ਜਾਂਦਾ, ਉੱਤੇ ਕੀ ਰਹਿ ਜਾਂਦੀ ਹੈ? ਮਲਾਈ।
ਮਲਾਈ।
ਸੇਮ ਉਹੀ ਕੰਮ ਇਹ ਹੈ ਵੀ ਜਿਹੜਾ ਸਾਡੇ ਬਾਡੀ ਦੇ ਵਿੱਚ ਜਦੋਂ ਫਿਲਟਰੇਸ਼ਨ ਹੁੰਦੀ ਹੈ, ਚਾਹੇ ਸਾਡਾ ਪਾਣੀ ਪੁਣਿਆ ਜਾਂਦਾ ਜਾਂ ਖੂਨ ਪੁਣਿਆ ਜਾਂਦਾ ਜਾਂ ਕੋਈ ਵੀ ਅਸੀਂ ਡਰਿੰਕ ਪੀਂਦੇ ਹਾਂ, ਜਦੋਂ ਪੁਣਿਆ ਜਾਂਦਾ, ਜਿਹੜੇ ਉੱਪਰ ਜਿਹੜੇ ਸਾਡੀ ਬਾਡੀ ਲਈ ਹਾਨੀਕਾਰਕ ਹੈ ਪਦਾਰਥ ਹੈ, ਉਹ ਜਦੋਂ ਉਸ ਛੰਨਣੀ ਦੇ ਵਿੱਚ, ਉਸ ਜਾਲੀ ਦੇ ਵਿੱਚ ਉੱਪਰ ਰਹਿ ਜਾਂਦੇ ਨੇ, ਹੌਲੀ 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 ਉਹ ਜੰਮ ਕੇ ਇਕੱਠੇ ਹੋ ਕੇ ਇੱਕ ਪਥਰੀ ਦਾ ਰੂਪ ਧਾਰਨ ਕਰ ਲੈਂਦਾ।
ਹੂੰ ਹੂੰ ਹੂੰ
ਜਾਮ ਹੋ ਗਿਆ, ਫਿਲਟਰ ਬਲੌਕ ਹੋ ਗਿਆ, ਜਦੋਂ ਉਹ ਕੱਢ ਕੇ ਸਿੱਟਦਾ, ਤੁਸੀਂ ਦੇਖਿਆ ਵੀ ਉਹਦੇ ਆਲੇ ਦੁਆਲੇ ਕਿੰਨਾ ਗਾੜਾ ਇੱਕ ਤਰ੍ਹਾਂ ਦੀ ਗਾਦ ਆਪਾਂ ਨੂੰ ਲੱਗਦੀ ਹੈ ਵੀ ਬਹੁਤ ਗੰਦੀ ਮਿੱਟੀ ਜੰਮੀ ਹੋਈ ਹੁੰਦੀ ਹੈ।
ਹਾਂ ਜੀ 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 ਜੀ।
ਸੇਮ ਉਹੀ ਕੰਮ ਸਾਡੇ ਗੁਰਦਿਆਂ ਦਾ ਜੀ। ਜੀ, ਉਹੀ ਗੰਦ ਸਾਡੇ ਉਹ ਜਾਲੀ ਦੇ ਉੱਤੇ ਜੰਮਣ ਲੱਗ ਜਾਂਦਾ, ਉਹ ਹੌਲੀ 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 ਇਕੱਠਾ ਹੋ ਕੇ ਜਾ ਕੇ ਫਿਰ ਅੱਗੇ ਪਾਈਪਾਂ ਦੇ ਵਿੱਚ ਫਸਦਾ।
ਅੱਛਾ।
ਜਾਂ ਤੁਸੀਂ ਆਮ ਰਿਪੋਰਟਾਂ ਦੇ ਵਿੱਚ ਦੇਖਿਆ ਹੋਣਾ ਵੀ ਅੱਪਰ ਕੇਲੈਕਸ ਦੇ ਵਿੱਚ ਫਸ ਗਈ ਜਾਂ ਲੋਅਰ 'ਚ ਜਾਂ ਮਿਡਲ ਦੇ ਵਿੱਚ ਫਸ ਗਈ ਆ ਕੇ। ਉਹ ਇਹ ਆ ਵੀ ਸਾਡਾ ਜਿਹੜਾ ਗੁਰਦਾ ਹੈ ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਇੱਕ ਗੁੰਝਲਦਾਰ ਅੰਗ ਹੈ, ਸਰੀਰ ਦਾ ਔਰਗਨ ਹੈ। ਉੱਥੇ ਜਾ ਕੇ ਜਦੋਂ ਕ੍ਰਿਸਟਲ ਅੜਦਾ, ਜਾਂ ਤਾਂ ਉਹ ਚੱਲਦਾ ਰਹੇ, ਬਲੱਡ ਫਲੋ ਹੁੰਦਾ ਰਹੇ, ਫਿਰ ਤਾਂ ਦਰਦ ਨਹੀਂ ਹੁੰਦਾ।
ਹੂੰ ਹੂੰ
ਜਦੋਂ ਕਿਸੇ ਨਾਲੀ ਦੇ ਜਾ ਕੇ ਵਿੱਚ ਅੜ ਗਿਆ, ਉੱਥੇ ਫਿਰ ਜਿਹੜਾ ਦਰਦ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਉਹ ਦਰਦ ਇੰਨਾ ਜ਼ਿਆਦਾ ਤਾਂ ਉੱਠਦਾ, ਇੱਕ ਕਹਿੰਦੇ ਦਿਲ ਦਾ ਦਰਦ, ਦੂਜਾ ਗੁਰਦਿਆਂ ਦਾ ਦਰਦ, ਕਿਉਂਕਿ ਇਹਨਾਂ ਨੇ ਦੋਹਾਂ ਨੇ ਪੂਰੀ ਬਾਡੀ ਦੇ ਵਿੱਚ ਤੁਹਾਡੀ 'ਚ ਖੂਨ ਘੁਮਾਉਣਾ, ਦਿਲ ਨੇ ਖੂਨ ਘੁਮਾਉਣਾ ਤੇ ਗੁਰਦਿਆਂ ਨੇ ਸਾਫ਼ ਕਰਨਾ।
ਹੂੰ ਠੀਕ ਹੈ ਠੀਕ ਹੈ।
ਜਦੋਂ ਪੂਰੀ ਬਾਡੀ ਦੇ ਵਿੱਚ ਇੰਨਾ ਜ਼ੋਰ ਲੱਗੂਗਾ, ਇੰਨਾ ਬਲੱਡ ਫਲੋ ਆ, ਪੈਰਾਂ ਤੋਂ ਲੈ ਕੇ ਸਿਰ ਤੱਕ ਬਲੱਡ ਫਲੋ ਹੁੰਦਾ ਹੈ, ਪ੍ਰੈਸ਼ਰ ਬਣਦਾ ਉਹਦਾ, ਇੱਕ 125 ਗ੍ਰਾਮ ਦਾ ਤੁਹਾਡਾ ਜਿਹੜਾ ਪੁਰਜਾ ਹੈ, ਗੁਰਦਾ ਹੈ, ਉਹਦੇ ਉੱਪਰ ਪੂਰੀ ਬਾਡੀ ਦਾ ਤੁਹਾਡੀ 80 ਕਿਲੋ ਬਾਡੀ ਦਾ ਜਦੋਂ ਇੰਨਾ ਪ੍ਰੈਸ਼ਰ ਨਾਲ ਖੂਨ ਦਾ ਵਹਾਅ ਪੈਂਦਾ, ਵਜਨ ਪੈਂਦਾ, ਤੁਸੀਂ ਇਹ ਕਹ ਲਓ ਵੀ ਇੱਕ ਤਰ੍ਹਾਂ ਦਾ ਉਹ ਹਿਲਾ ਕੇ ਰੱਖ ਦਿੰਦਾ ਪੂਰੇ।
ਹੂੰ ਹੂੰ ਓਕੇ।
ਦੇਖੋ ਜੀ, ਕੈਲਸ਼ੀਅਮ ਦੇ ਕਰਕੇ 100% ਪਥਰੀ ਹੁੰਦੀ ਹੈ। ਕੈਲਸ਼ੀਅਮ ਦੀਆਂ ਗੋਲੀਆਂ ਮੈਂ ਇਹ ਕਹਿੰਦਾ ਵੀ ਖਾਣੀਆਂ ਹੀ ਨਹੀਂ ਚਾਹੀਦੀਆਂ।
ਅੱਛਾ।
ਦਹੀਂ ਖਾਓ। ਜਿੰਨਾ ਤੁਸੀਂ ਆਰਟੀਫਿਸ਼ਲ ਇੱਕ ਕੈਮੀਕਲ ਬੇਸਡ ਕੈਲਸ਼ੀਅਮ ਖਾਵਾਂਗੇ ਤਾਂ ਤੁਹਾਡਾ ਗੁਰਦਾ ਉਹਨੂੰ ਕਦੇ ਝੱਲ ਨਹੀਂ ਪਾਊਗਾ, ਉਹ ਅੰਦਰ ਹੀ ਉਹਦੇ ਕ੍ਰਿਸਟਲ ਜਿਹੜੇ ਜੰਮਣੇ ਸ਼ੁਰੂ ਹੋ ਜਾਂਦੇ ਆ, ਉੱਥੋਂ ਪਥਰੀ ਬਣਨ ਦਾ ਬਹੁਤ ਵੱਡਾ ਕਾਰਨ ਬਣਦਾ।
ਓਕੇ। ਹੂੰ ਹੂੰ ਹੂੰ
ਦੇਖੋ ਜੀ, ਆਪਰੇਸ਼ਨ ਕਰਾਉਣਾ ਤਾਂ ਪਥਰੀ ਦਾ ਕੋਈ ਹੱਲ ਨਹੀਂ। ਲੋਕ ਡਾਕਟਰ ਕੀ ਕਰਦੇ ਨੇ, ਗੁਰਦੇ ਦੀ ਪਥਰੀ ਦਾ ਆਪਰੇਸ਼ਨ ਕਰੀ ਜਾਂਦੇ ਨੇ, ਉਧਰ ਬਵਾਸੀਰ ਦਾ ਆਪਰੇਸ਼ਨ ਕਰੀ ਜਾਂਦੇ ਨੇ।
ਹੂੰ
ਮੈਂ ਕਿਹਾ ਜਿਹੜੇ ਬੰਦੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਮੂਰਖ ਨੇ, ਕਿਉਂਕਿ ਉਹ ਕਦੇ ਇਹ ਨਹੀਂ ਸਮਝਦੇ ਵੀ ਪਥਰੀ ਸਾਡੇ ਬਣੇ ਹੀ ਨਾ। ਦੇਖੋ, ਅੱਜ ਤੁਸੀਂ ਆਪਰੇਸ਼ਨ ਕਰਾ ਲਿਆ, ਕੱਲ੍ਹ ਨੂੰ ਤੁਹਾਡੇ ਸਰੀਰ ਦਾ ਢਾਂਚਾ ਅੰਦਰੋਂ ਖਰਾਬ ਆ, ਤੁਹਾਡਾ ਡਾਈਜੈਸ਼ਨ ਖਰਾਬ ਹੈ, ਤੁਸੀਂ ਪਾਣੀ ਸਹੀ ਨਹੀਂ ਪੀਂਦੇ, ਪਥਰੀ ਤੁਹਾਡੇ ਦੁਬਾਰਾ ਬਣ ਜਾਣੀ ਹੈ।
ਹੂੰ
ਤੁਹਾਨੂੰ ਕਬਜ਼ ਹੈ, ਤੁਹਾਡੇ ਅੰਦਰ ਖੁਸ਼ਕੀ ਰਹਿੰਦੀ ਹੈ, ਬਵਾਸੀਰ ਤੁਹਾਨੂੰ ਆਪਰੇਸ਼ਨ ਕਰਾ ਕੇ ਵੀ ਫੇਰ ਹੋ ਜਾਣੀ ਹੈ।
ਓਕੇ।
ਗੱਲ ਇਹ ਹੈ ਵੀ ਉਹ ਅਸੀਂ ਉਸ ਚੀਜ਼ ਨੂੰ ਨਹੀਂ ਸਮਝਦੇ, ਅਸੀਂ ਆਪਰੇਸ਼ਨ ਕਰਾਉਣ ਨੂੰ ਬੜਾ ਜਲਦੀ ਤਿਆਰ ਹੋ ਜਾਂਦੇ ਹਾਂ। ਇਨਸਾਨ ਅੱਜ ਦੇ ਟਾਈਮ ਦੇ ਵਿੱਚ ਇਨਸਾਨ ਆ ਜਿਹੜਾ ਉਹ ਆਪਣੀ ਸਿਹਤ ਨੂੰ ਚੰਗਾ ਰੱਖਣ ਦੀ ਬਜਾਏ ਸਿਹਤ ਨੂੰ ਦਿਖਾਉਣਾ ਜ਼ਿਆਦਾ ਵਧੀਆ ਮੰਨਦਾ, ਕਿਉਂਕਿ ਬੰਦਾ ਮਹਿੰਗੇ ਤੋਂ ਮਹਿੰਗਾ ਕੱਪੜਾ ਪਾ ਲੈਂਦਾ ਪਰ ਵਧੀਆ ਤੋਂ ਵਧੀਆ ਖੁਰਾਕ ਨਹੀਂ ਖਾਂਦਾ, ਚੰਗੀ ਤੋਂ ਚੰਗੀ ਖੁਰਾਕ ਨਹੀਂ ਖਾਂਦਾ।
ਹੂੰ
ਲੋਕ ਸਿਰਫ ਦਿਖਾਵੇ ਦੇ ਵਿੱਚ ਉਹ ਹੋ ਗਏ, ਸਿਰਫ ਆਪਣੇ ਸਰੀਰ ਵਾਸਤੇ ਕੁਛ ਵੀ ਨਹੀਂ ਹੈ, ਕਿਉਂਕਿ ਖਾਣ ਨੂੰ ਮਾੜੀ ਖੁਰਾਕ ਹਰੇਕ ਬੰਦਾ ਖਾ ਲੂ, ਅੱਜ ਦੇ ਸਮੇਂ 'ਚ ਸੋਚ ਇੱਦਾਂ ਦੀ ਆ, ਪਰ ਜਿਹੜਾ ਦਿਖਾਉਣਾ ਉਹ ਹਰ ਬੰਦੇ ਨੂੰ ਇਹ ਲੱਗਦਾ ਵੀ ਨਾ ਇਹੀ ਸਭ ਕੁਝ ਵਧੀਆ, ਪਰ ਜੇ ਇਨਸਾਨ ਦਾ ਸਰੀਰ ਹੈ, ਸਰੀਰ ਸਾਡਾ ਚੱਲਦਾ ਹੈ, ਅਸੀਂ ਦੁਨੀਆ ਤੇ ਸੰਸਾਰ ਤੇ ਅਸੀਂ ਆਏ ਹਾਂ, ਜੇ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਇਸ ਤੋਂ ਵੱਡਾ ਸਵਰਗ ਕੋਈ ਨਹੀਂ।
ਹੂੰ
ਜੇ ਤੁਹਾਡਾ ਸਰੀਰ ਦੁਖੀ ਹੈ, ਤੁਸੀਂ ਰੋਜ਼ ਸਵੇਰੇ ਉੱਠ ਕੇ ਗੋਲੀਆਂ ਖਾਂਦੇ ਹੋ ਬਿਮਾਰੀਆਂ ਤੋਂ, ਤਾਂ ਉਸ ਤੋਂ ਵੱਡਾ ਮੈਂ ਨਰਕ ਕੋਈ ਨਹੀਂ ਮੰਨਦਾ ਹੈਗਾ। ਅੱਗੇ ਜਾ ਕੇ ਨਰਕ ਸਵਰਗ ਦੀ ਗੱਲ ਬਾਅਦ ਦੀ। ਤੁਸੀਂ ਦੇਖੋ, ਤੁਸੀਂ ਕਦੇ ਆਮ ਕੀ ਹਰ ਤੁਸੀਂ ਇਨਸਾਨ ਹਰ ਸਿਆਣੇ ਤੋਂ ਸੁਣਿਆ ਹੋਊਗਾ ਵੀ ਲੋਹੇ ਨੂੰ ਲੋਹਾ ਕੱਟਦਾ, ਕਿਉਂਕਿ ਲੋਹੇ ਨੂੰ ਕਦੇ ਲੱਕੜ ਨਹੀਂ ਕੱਟ ਸਕਦੀ, ਇਹ ਅਸਲੀਅਤ ਹੈ।
ਜੀ, ਠੀਕ ਹੈ,
ਤੁਸੀਂ ਉਹੀ ਗੱਲ ਇਹਦੇ ਵਿੱਚ ਹੈ ਵੀ ਪੱਥਰ ਨੂੰ ਪੱਥਰ ਹੀ ਕੱਟਦਾ। ਤੁਸੀਂ ਇਹ ਦੇਖੋ, ਹੁਣ ਤੁਸੀਂ ਇਹ ਦੇਖੋ, ਇਹਨੂੰ ਆਪਾਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹਾਂ, ਇਹਨੂੰ ਪੱਥਰ ਵੇਰ ਕਹਿੰਦੇ ਆਪਾਂ।
ਓਕੇ।
ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਵਧੀਆ ਪੰਸਾਰੀ ਤੋਂ ਮਿਲ ਜਾਂਦਾ ਇਹ।
ਹੂੰ ਹੂੰ
ਤੁਸੀਂ ਇਹਦਾ ਕੁੱਟ ਕੇ ਚੂਰਨ ਬਣਾਉਣਾ, ਕੁੱਟ ਕੇ ਚੂਰਨ ਬਣਾਉਣਾ, ਤੁਸੀਂ ਲਗਭਗ 1 ਘੰਟਾ ਪਹਿਲਾਂ 1 ਚਮਚ ਦਾ ਤੀਜਾ ਹਿੱਸਾ ਪਾਣੀ ਦੇ ਵਿੱਚ ਭਿਉਂ ਦੇਣਾ ਤੇ ਉਹਨੂੰ ਪੁਣ ਕੇ ਤੁਸੀਂ ਪੀ ਜਾਣਾ।
ਅੱਛਾ ਜੀ, ਠੀਕ ਹੈ।
ਜੇ ਤੁਹਾਡੇ 2-3 mm ਦੀ ਪਥਰੀ ਆ, ਲਗਭਗ ਤੁਸੀਂ ਇਹ ਕਹਿ ਲਓ ਵੀ 1 ਜਾਂ 2 ਖੁਰਾਕਾਂ ਦੇ ਨਾਲੇ ਬਾਹਰ ਆ ਜਾਊਗਾ ਉਹ। ਪਾਣੀ ਦੱਬ ਕੇ ਪੀਣਾ ਤੁਸੀਂ, ਪਾਣੀ ਦੱਬ ਕੇ ਪੀਣਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਜੇ ਵੱਡੀ ਪਥਰੀ ਹੈ ਉਹਨੂੰ 5, 7, 10 ਦਿਨ ਲੱਗ ਸਕਦੇ ਨੇ, ਪਰ ਜੇ ਛੋਟੀ ਹੈ ਤਾਂ ਤੁਸੀਂ ਇਹ ਕਹਿ ਲਓ ਵੀ ਤੁਹਾਡੀ 1 ਜਾਂ 2 ਖੁਰਾਕਾਂ ਦੇ ਨਾਲੇ ਬਾਹਰ ਆ ਸਕਦਾ, ਪਰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ।
ਹੂੰ
ਇਹਨੂੰ ਮਾਮ ਦਸਤੇ 'ਚ ਚੰਗੀ ਤਰ੍ਹਾਂ ਰਗੜ ਕੇ ਚੂਰਨ ਬਣਾ ਕੇ ਫੇਰ ਇਹਨੂੰ ਤੁਸੀਂ ਇਹ ਦੇਖੋ ਜੀ, ਆਮ ਇਹ 10-15 ਰੁਪਏ ਵਾਲੀਆਂ ਚੀਜ਼ਾਂ ਇਹ, ਜਿਹੜਾ ਤੁਸੀਂ ਆਪਰੇਸ਼ਨ 35-40 ਹਜ਼ਾਰ ਰੁਪਏ ਆਪਰੇਸ਼ਨ ਤੇ ਲਾਉਂਦੇ ਆ, ਫਿਰ 2 ਮਹੀਨੇ ਤੁਸੀਂ ਬੈੱਡ ਤੇ ਪੈਂਦੇ ਆ, ਤੁਰਨ ਜੋਗੇ ਨਹੀਂ, ਤੁਹਾਡਾ ਉੱਧਰੋਂ ਜਿਹੜਾ ਡਿਊਟੀ ਵੀ ਬੰਦੇ ਦੀ ਛੱਡੀ ਜਾਂਦੀ ਹੈ, ਤੇ ਦੂਜਾ ਨੰਬਰ ਇਹ ਆ ਸਰੀਰ ਵੀ ਜਿਹੜਾ ਖਰਾਬ ਹੁੰਦਾ, ਤੀਜਾ ਨੰਬਰ ਰੀੜ੍ਹ ਦੀ ਹੱਡੀ 'ਚ ਟੀਕਾ ਲੱਗ ਜਾਂਦਾ, ਫਿਰ ਸਾਰੀ ਉਮਰ ਪਿੱਠ ਦਰਦ ਨਹੀਂ ਹੋਣਾ ਹਟਦਾ।
ਅੱਛਾ ਜੀ ਜੀ। ਹੂੰ ਹੂੰ ਹੂੰ
ਉਹਦੇ ਨੁਕਸਾਨ ਕਿੰਨੇ ਨੇ ਤੇ ਇਹ ਚੀਜ਼ਾਂ ਦੇ ਫਾਇਦਾ ਕਿੰਨਾ ਕਿੰਨਾ ਫਾਇਦਾ, ਨਾਲੇ ਨੁਕਸਾਨ ਕੋਈ ਨਹੀਂ, ਤੇ ਲਗਭਗ ਤੁਸੀਂ ਕਹਿ ਲਓ ਵੀ 2-3 ਦਿਨ ਦੇ ਵਿੱਚ ਜਿਹੜਾ ਉਹ ਮਸਲਾ ਹੱਲ।
ਤੇ ਫਿਰ ਇਹ ਕੀ ਚੀਜ਼ ਹੈ ਜੀ?
ਇਹ ਦੇਖੋ ਜੀ ਆਪਣਾ ਆ ਗਿਆ ਹੈ ਜੀ।
ਇਹ ਵੀ ਪੱਥਰ ਨੇ ਜੀ?
ਨਹੀਂ, ਇਹ ਵੀ ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਇਹ ਜੌਂ ਖਾਰ ਹੈ ਜੀ। ਤੁਸੀਂ ਇਹ ਕਹਿ ਲਓ ਵੀ ਇਹ ਬੀਜਾਂ ਨੂੰ ਤਕੜੇ ਜੌਆਂ ਤੋਂ ਬਣਿਆ ਹੋਇਆ ਜੌਂ ਖਾਰ, ਜਿਹੜੀ ਚੀਜ਼ ਦਾ ਨਾਂ ਹੀ ਖਾਰ ਹੋ ਗਿਆ, ਉਹਨੇ ਖਾਰ ਖਾਰ ਕੇ ਤੁਸੀਂ ਕਹਿ ਲਓ ਵੀ ਤੁਹਾਡੇ ਅੰਦਰ ਜੰਮਿਆ ਹੋਇਆ ਮਲ, ਜੰਮੀਆਂ ਹੋਈਆਂ ਪੱਥਰੀਆਂ, ਜੰਮੇ ਹੋਏ ਕ੍ਰਿਸਟਲ ਤੁਹਾਡੇ ਬਾਹਰ ਜਿਹੜੇ ਕੱਢਣੇ ਆ।
ਹੂੰ
ਹੁਣ ਤੁਸੀਂ ਦੇਖ ਲਓ ਵੀ ਕਿਸੇ ਵੀ ਬੰਦੇ ਨੂੰ ਪਿਸ਼ਾਬ ਦੀ ਕੋਈ ਦਿੱਕਤ ਆ, ਹੁਣ ਪਿਸ਼ਾਬ ਤੁਸੀਂ ਦੇਖ ਲਓ ਪੱਥਰੀ ਕਰਕੇ ਪਿਸ਼ਾਬ ਜਲਣ ਹੋ ਕੇ ਜਾਂ ਲੱਗ ਕੇ ਜਾਂ ਗਰਮੀ ਨਾਲ ਜਾਂ ਘੱਟ ਆਉਣ ਲੱਗ ਜਾਂਦਾ, ਉਹਦੇ ਵਾਸਤੇ ਕਲਮੀ ਸ਼ੋਰਾ ਹੈ ਜੀ।
ਹੂੰ ਹੂੰ ਜੀ।
ਤੁਸੀਂ ਇਹਦੇ ਸਿਰਫ 2 ਕੁ ਦਾਣੇ, ਸਿਰਫ 2 ਦਾਣੇ ਪਾਣੀ 'ਚ ਘੋਲ ਕੇ, ਇੰਨਾ ਕੁ, ਸਿਰਫ ਇੰਨਾ ਕੁ 2 ਕੁ ਦਾਣੇ ਪਾਣੀ 'ਚ ਘੋਲ ਕੇ ਖਿਲਾ ਦਿਓ, ਤਾਂ ਲਗਭਗ ਤੁਸੀਂ ਕਹਿ ਲਓ ਵੀ ਸ਼ਾਮ ਤੱਕ ਇਹ ਪਥਰੀ ਬਾਹਰ ਆ ਜਾਊਗੀ ਜਿਹੜੀ 2-3 mm ਦੀ ਹੈ।
ਅੱਛਾ, <laughs>
ਜਾਂ ਜਿਨ੍ਹਾਂ ਦੇ ਜਲਣ ਹੁੰਦੀ ਆ ਵੀ ਹਾਂ ਵੀ ਐਂਟੀਬਾਇਓਟਿਕ ਖਾ ਖਾ ਕੇ ਪਿਸ਼ਾਬ ਵਾਲੀ ਨਾਲੀ 'ਚ ਜਲਣ ਨਹੀਂ ਹਟਦੀ, ਤਾਂ ਤੁਸੀਂ ਇਹ ਕਹਿ ਲਓ ਵੀ ਇੱਕ ਖੁਰਾਕ ਨਾਲ ਜਲਣ ਜਿਹੜੀ ਹਟ ਜਾਊਗੀ।
ਕਿਆ ਬਾਤ ਹੈ
ਤੁਸੀਂ ਇਹ ਦੇਖੋ ਜਿਹੜਾ ਕਲਮੀ ਸ਼ੋਰਾ ਇੰਨੀ ਕਮਾਲ ਦੀ ਚੀਜ਼ ਹੈ ਜਿਹੜੀ ਕੁਦਰਤ ਨੇ ਬਖਸ਼ੀ ਹੋਈ ਹੈ। ਜਿਹੜੀਆਂ ਲੇਡੀਜ਼ ਦੀਆਂ ਟਿਊਬਾਂ ਬਲੌਕ ਨੇ ਨਾ ਵੀ ਬੱਚੇ ਨਹੀਂ ਹੋ ਰਹੇ, ਇਹਨਾਂ ਨੂੰ ਤੁਸੀਂ ਲਗਭਗ ਤੁਸੀਂ ਕਹਿ ਲਓ ਵੀ ਸਵਾ ਕੁ ਮਹੀਨਾ ਖਿਲਾ ਦਿਓ, ਟਿਊਬਾਂ ਖੋਲ੍ਹ ਕੇ ਰੱਖ ਦਿੰਦਾ ਜੀ।
ਜੀ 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 ਜੀ।
ਇੰਨੀ ਕਮਾਲ। ਮਸਲਾ ਇਹ ਆ ਵੀ ਤੁਹਾਡੀ ਖੁਰਾਕ ਮਾੜੀ ਆ ਤੁਹਾਡੀ, ਤੁਸੀਂ ਆਪਣੀ ਕਸਰਤ ਨਹੀਂ ਕਰਦੇ ਹੈਗੇ, ਸਰੀਰ 'ਚੋਂ ਜਦੋਂ ਪਸੀਨਾ ਹੀ ਨਹੀਂ ਕੱਢਦੇ। ਹੁਣ ਤੁਹਾਡੇ ਗੁਰਦਿਆਂ ਨੂੰ ਜੀ 3 3.25 ਲੀਟਰ ਰੋਜ਼ ਦਾ ਪਾਣੀ ਚਾਹੀਦਾ ਉਹਨਾਂ ਦੀ ਸਫਾਈ ਵਾਸਤੇ, ਪੀਂਦੇ ਅਸੀਂ ਅੱਧਾ ਲੀਟਰ ਵੀ ਨਹੀਂ। ਬਹੁਤ ਸਾਡੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਜੀ, ਅਸੀਂ ਤਾਂ ਪੂਰੇ ਦਿਨ 'ਚ ਅੱਧਾ ਲੀਟਰ ਮਸਾਂ ਲੀਟਰ ਪਾਣੀ ਪੀਂਦੇ ਆ। ਫਿਰ ਉਹ ਸਫਾਈ ਕਿਵੇਂ ਹੋਊਗੀ ਜੀ, ਜਦੋਂ ਤੁਸੀਂ ਉਹਨੂੰ ਪੂਰੀ ਮਾਤਰਾ ਦੇ ਵਿੱਚ ਆਪਣੇ ਗੁਰਦਿਆਂ ਨੂੰ ਪਾਣੀ ਨਹੀਂ ਦੇਣਾ ਜੀ, ਗੁਰਦਾ ਬਲੌਕ ਹੀ ਹੋ ਜਾਂਦਾ। ਉਹ ਦੇਖੋ ਜੀ, ਉਦਾਂ ਦੇ ਕੇਸਾਂ ਦੇ ਵਿੱਚ ਜਿਹੜੇ ਕੇਸ ਹੁੰਦੇ ਆ, ਉਹਨਾਂ ਨੂੰ ਥੋੜਾ ਜਿਹਾ ਸਮਾਂ ਲੱਗਦਾ ਹੈ। ਠੀਕ ਹੈ ਜੀ, ਜਿਵੇਂ ਹੁਣ 25 mm, 30 mm, ਉਹਦਾ ਟਾਈਮ ਹੈ 2 ਤੋਂ 3 ਮਹੀਨੇ ਦਾ ਸਮਾਂ ਲੱਗ ਜਾਂਦਾ ਉਹਨਾਂ ਨੂੰ ਨਿਕਲਣ ਨੂੰ, ਪਰ ਨਿਕਲ ਜ਼ਰੂਰ ਜਾਂਦੀ।